ਮੈਨੂੰ ਜਿਹੜਾ ਰਾਣਾ ਰਣਬੀਰ ਜੀ ਨੇ ਕੀਤਾ, ਉਹ ਰੋਲ ਵਧੀਆ ਲੱਗਿਆ। ਉਹਨਾਂ ਦਾ ਇੱਕ ਡਾਇਲੌਗ ਆ ਕਿ ਸਭ ਤੋਂ ਮੁਸ਼ਕਿਲ ਹੁੰਦਾ ਹਾਸਿਆਂ ਦੇ ਪਿੱਛੇ ਲੁਕੇ ਮਕਸਦ, ਜੋ ਆਪਣੀ ਹੈ ਨਾ ਹੁੰਦੀ ਆ ਸਿਚੁਏਸ਼ਨ ਉਹਨੂੰ।
ਬਹੁਤ ਹੀ ਵਧੀਆ ਮੂਵੀ ਸੀ। ਹੁਣ ਤੱਕ ਬਹੁਤ ਸਾਰੀਆਂ ਮੂਵੀਆਂ ਦੇਖੀਆਂ ਨੇਗੀਆਂ, ਪਰ ਜੋ ਰਣਵੀਰ ਰਾਣਾ ਨੇ ਇਸ ਮੂਵੀ ਵਿੱਚ ਦਿਖਾਇਆ ਗਾ ਕਿ ਬੰਦਾ ਜੇ ਜ਼ਿੰਦਗੀ ਵਿੱਚ ਪੋਜ਼ੀਟਿਵ ਆ ਤਾਂ ਉਹ ਕੋਈ ਵੀ ਖੁਸ਼ੀ ਜਿਹੜੀ ਆਪਣੀ ਜ਼ਿੰਦਗੀ ਦੇ ਪ੍ਰਾਪਤ ਕਰ ਸਕਦਾ। ਪੈਸਾ ਵੀ ਜ਼ਰੂਰੀ ਹੈ ਜ਼ਿੰਦਗੀ ਵਿੱਚ, ਪਰ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦੀ, ਜੋ ਰਾਣਾ ਰਣਵੀਰ ਜੀ ਨੇ ਇਸ ਫਿਲਮ ਵਿੱਚ ਦਿਖਾਇਆ।
ਜਿਹੜੇ ਬੰਦੇ, ਮੈਂ ਤਾਂ ਇਹ ਕਹੂੰਗੀ ਕਿ ਜਿਹੜੇ ਬੰਦੇ ਜ਼ਿੰਦਗੀ ਨੂੰ ਪਿਆਰ ਕਰਦੇ ਆ, ਉਹ ਉਹਨਾਂ ਵਾਸਤੇ ਮੂਵੀ ਹੈ। ਅੱਜ ਕੱਲ੍ਹ ਦੀ ਜਿਹੜੀ ਸਿਚੁਏਸ਼ਨ ਹੈ ਕਿ ਤੁਸੀਂ ਪ੍ਰੈਜ਼ੈਂਟ ਨੂੰ ਜੀਣਾ ਸਿੱਖੋ, ਆਪਣਾ ਪ੍ਰੈਜ਼ੈਂਟ ਨੂੰ ਇੰਜੋਏ ਕਰੋ ਤਾਂ ਸਾਰਾ ਕੁਝ ਹੀ ਵਧੀਆ ਹੈ।
ਪੰਜ ਚੋਂ ਕਿੰਨੇ?
5 ਚੋਂ 5, 10 ਤੋਂ 10 ਤੇ 100 ਚੋਂ 100।
ਕਦੀ ਹੋਪਲੈਸ ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਮੈਂ ਖੁਦ ਵੀ ਫੇਸ ਕੀਤਾ ਵਾ ਅਤੇ ਇਹ ਜਿਹੜੀ ਨਾਮੁਰਾਦ ਬਿਮਾਰੀ ਹੈ, ਬਹੁਤ ਫੈਲੀ ਹੋਈ ਹੈ। ਕਿਸੇ ਨੂੰ ਵੀ ਕਦੀ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ, ਇਹਨੂੰ ਫੇਸ ਕਰਨਾ ਚਾਹੀਦਾ। ਅਤੇ ਉਸ ਤੋਂ ਬਾਅਦ ਜਿਹੜਾ ਰਣਵੀਰ ਰਾਣਾ ਦਾ ਰੋਲ ਆਇਆ, ਉਹਦੇ ਵਿੱਚ ਉਸਨੇ ਇੱਕ ਦੀਵਾ ਬਣ ਕੇ ਉਹਨਾਂ ਲਈ ਚੰਨ ਮਨਾਰਾ ਬਣਿਆ।
ਮੂਵੀ ਆਪਣੇ ਨੂੰ ਲਾਈਫ ਲੈਸਨ ਸਿਖਾਉਂਦੀ ਆ ਆਪਾਂ ਨੂੰ, ਰਾਈਟ? ਜਿਵੇਂ ਆਪਾਂ ਨੂੰ ਕਹਿੰਦੇ ਕਿ ਵੀ ਹਰੇਕ ਦਿਨ ਨੂੰ ਆਖਰੀ ਦਿਨ ਵਾਂਗੂ ਜਿਉਣਾ ਚਾਹੀਦਾ। ਇਸ ਲਈ ਮੂਵੀ ਕਾਫੀ ਵਧੀਆ ਸੀਗੀ। ਲਾਈਫ ਜਿਵੇਂ ਫਾਈਨ ਰਾਈਟਿੰਗ ਸੀਗੀ ਮੂਵੀ ਦੇ ਵਿੱਚ, ਐਕਟਿੰਗ ਵਧੀਆ ਸੀਗੀ, ਡਾਇਰੈਕਸ਼ਨ ਬਹੁਤ ਗੁੱਡ ਸੀ।
ਤੇ ਕਦੇ ਵੀ ਹੋਪ ਨਹੀਂ ਛੱਡਣੀ ਚਾਹੀਦੀ। ਬਹੁਤ ਕਹਿ ਲਓ ਕਿ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ, ਜੋ ਆਪਾਂ ਨੂੰ ਕਹਿ ਲਓ ਕਿ ਆਪਾਂ ਨਵੀਆਂ ਮੂਵੀਜ਼ ਵਿੱਚ ਨਹੀਂ ਦੇਖ ਪਾਉਂਦੇ, ਉੱਦਾਂ ਦੀ ਮੂਵੀ ਹੈਗੀ ਜਿਹੜੀ ਤੁਹਾਨੂੰ ਲਾਈਫ ਲੈਸਨ ਵੀ ਦਿੰਦੀ ਹੈ ਐਂਡ ਜ਼ਿੰਦਗੀ ਦੇ ਤਜਰਬੇ ਸਿਖਾਉਂਦੀ ਹੈ, ਹੈ ਨਾ, ਬੱਚਿਆਂ ਨੂੰ ਆਪਣੇ ਮਾਂ-ਬਾਪ ਦੇ ਨਾਲ ਜੋੜਦੀ ਹੈ।
ਪਿਓ ਪੁੱਤ ਇੱਕ ਦੂਜੇ ਦੇ ਸਾਥ 'ਚ ਹੀ ਸੀਗੇ। ਉਹਨਾਂ ਦੇ ਵੱਡੇ ਬੱਚੇ ਛੱਡ ਕੇ, ਬਟ ਬੱਚਾ ਇੱਕ ਨਾਲ ਖੜਾ ਰਿਹਾ, ਸਭ ਤੋਂ ਵੱਡੀ ਗੱਲ ਉਹ ਲੱਗੀ। ਬਾਕੀ ਮੋਰਲ ਇਹੀ ਹੈ ਕਿ ਜੋ ਮਰਜ਼ੀ ਹੋ ਜਾਏ, ਜ਼ਿੰਦਗੀ ਜੀਣੀ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ।
ਤੇ ਜਿਹੜਾ ਪਿਓ ਪੁੱਤ ਦਾ ਪਿਆਰ ਵਿਖਾਇਆ ਗਿਆ ਮੂਵੀ ਦੇ ਵਿੱਚ, ਜੋ ਕਿ ਸਭ ਤੋਂ ਵਧੀਆ ਸੀਗਾ। ਮਸਟ ਵਾਚ ਮੂਵੀ ਹੈ ਤੇ ਹਰ ਏਜ ਗਰੁੱਪ ਦਾ ਇੰਡੀਵਿਜੂਅਲ ਜਿਹੜਾ ਇਸ ਮੂਵੀ ਨੂੰ ਵਾਚ ਕਰ ਸਕਦਾ ਹੈ।
ਹੁਣੇ ਇੱਕ ਭੈਣ ਜੀ ਮੇਰੇ ਕੋਲ ਖੜੇ ਸੀ, ਉਹ ਕਹਿੰਦੇ ਮੇਰੇ ਨਾਲ ਇਹੀ ਕੁਝ ਵਾਪਰਿਆ ਵਾ ਤੇ ਮੈਂ ਇਸ ਚੀਜ਼ ਦੇ ਵਿੱਚੋਂ ਨਿਕਲੀ ਹਾਂ। ਤੇ ਇਹ ਇਸ ਸੱਚਾਈ ਦੇ ਨੇੜੇ ਹੋ ਕੇ ਬਾਈ ਉਹਨਾਂ ਨੇ ਲਿਖੀ ਹੈ, ਤੁਸੀਂ ਸਰਚ ਕਰਕੇ ਜਾਣਿਓ। ਮੇਰੀ ਮਾਮ ਨੂੰ ਗਿਆ ਨੂੰ 2 ਸਾਲ ਹੋ ਗਏ। ਉਹ ਵਿੱਚ ਗੀਤ ਦੀ ਇੱਕ ਪਿਕਚਰ ਵੀ ਆਉਂਦੀ ਹੈ ਕਿ ਮੈਂ ਉਹ ਪਿਕਚਰ ਦੇ ਨਾਲ ਉਹ ਪਿਆਰ ਕਰਦਾ ਵਾਂ। ਉਹ ਸੱਚ ਗੱਲ ਆ ਕਿ ਮੈਂ ਹਰ ਰੋਜ਼, ਅੱਜ ਵੀ ਸਵੇਰੇ ਮੈਂ ਕਹਿ ਕੇ ਆਇਆ ਕਿ ਮਮ, ਕਿ ਤੁਹਾਡੀਆਂ ਬਲੇਸਿੰਗਸ ਨੇ, ਅੱਜ ਤੁਸੀਂ ਵੀ ਜਾ ਰਹੇ ਹੋ ਉਸ ਫਿਲਮ ਦੇ ਵਿੱਚ, ਉਸ ਸਿਨੇਮੇ ਜਿਹੜੀ ਮਾਂ ਨੇ ਕਦੇ ਸੁਪਨਾ ਦੇਖਿਆ ਸੀ ਕਿ ਮੇਰਾ ਪੁੱਤ ਕਿਤੇ ਫਿਲਮਾਂ 'ਚ ਆਵੇ, ਅੱਜ ਉਹ ਮਾਂ ਆਈ, ਪਰ ਸੁਪਨੇ ਦੇ ਵਿੱਚ ਆਈ, ਪਰ ਤਸਵੀਰ ਦੇ ਵਿੱਚ ਆਈ, ਉਹਦੀਆਂ ਬਲੇਸਿੰਗ ਜਿਹੜੀਆਂ।
ਫਿਲਮ ਦੇਖ ਕੇ ਆਏ ਆ, ਅੱਜ ਤਾਂ ਗੱਲਬਾਤ ਇਹੀ ਬਣਦੀ ਹੈ ਕਿਉਂਕਿ ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ ਰਹਿਣੀ ਚਾਹੀਦੀ। ਪਿਓ ਪੁੱਤ ਦਾ ਰਿਸ਼ਤਾ ਹੁੰਦਾ, ਉਹਦੇ ਵਿੱਚ ਤੁਸੀਂ ਵੀ ਭਾਵੁਕ ਹੋ ਗਏ ਹੋਵੋਗੇ ਕਈ ਥਾਵਾਂ 'ਤੇ ਕਿ ਇੱਕ ਬਾਪ ਆ ਜਿਹੜਾ ਉਹ ਬੇਟੇ ਦਾ ਰੋਲ ਮਾਡਲ ਹੁੰਦਾ, ਜੋ ਉਹਨੇ ਬੀਜਣਾ ਉਹੀ ਵੱਢਣਾ ਜ਼ਿੰਦਗੀ ਦੇ ਵਿੱਚ।
ਵੈਰੀ ਗੁੱਡ ਜੀ, ਜ਼ਬਰਦਸਤ ਮੂਵੀ ਹੈ ਔਰ ਬਹੁਤ ਅੱਛਾ ਮੈਸੇਜ ਹੈ, ਪੋਜ਼ਿਟਿਵ ਮੈਸੇਜ ਹੈ। ਜੀਓ ਔਰ ਪੋਜ਼ਿਟਿਵਲੀ ਔਰ ਜ਼ਿੰਦਗੀ ਨੂੰ ਬਹੁਤ ਸ਼ਾਨਦਾਰ ਤਰੀਕੇ ਨਾਲ ਇੱਕ ਮੂਵੀ ਦੇ ਵਿੱਚ ਢਾਲਿਆ ਗਿਆ ਔਰ ਇਹਦੇ ਵਿੱਚ ਬਹੁਤ ਸਾਰੇ ਰਾਣਾ ਰਣਵੀਰ ਉਹਨਾਂ ਨੇ ਬੜਾ ਅੱਛਾ ਰੋਲ ਕੀਤਾ ਔਰ ਬੜੇ ਪੋਜ਼ਿਟਿਵ ਲਾਈਫ ਹੈਗੀ ਹੈ। ਬਿਲਕੁਲ ਇਹੀ ਕਹਿ ਸਕਦੇ ਅਸੀਂ, ਜ਼ਿੰਦਗੀ ਨੂੰ ਭਰਪੂਰ ਤਰੀਕੇ ਨਾਲ ਜੀਣਾ ਚਾਹੀਦਾ।
ਧੰਨਵਾਦ।
Thank you very much.
ਮਾਤਾ ਜੀ, ਕਿੱਦਾਂ ਲੱਗੀ ਜੀ?
ਬਹੁਤ ਵਧੀਆ ਸੀ।
ਕੀ ਸੋਹਣਾ ਕੀ ਲੱਗਿਆ ਜੀ ਜ਼ਿਆਦਾ?
ਸਾਨੂੰ ਰਾਜਵੀਰ ਦੇ ਬਹੁਤ ਸੋਹਣੇ ਸੀ ਬੋਲ, ਜਿਹੜੇ ਬੋਲਦਾ ਸੀ ਮਾਂ ਬਾਰੇ, ਬਹੁਤ ਵਧੀਆ ਸੀ।
ਠੀਕ ਹੈ ਜੀ।
ਮਾਵਾਂ ਸਹੀ ਲੋੜੀ ਦੀਆਂ।
ਕਿੱਦਾਂ ਲੱਗੀ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ
ਕੀ ਲੱਗਿਆ ਸਭ ਤੋਂ ਸੋਹਣਾ ਕੀ ਲੱਗਿਆ ਜੀ? ਕਿਹਦਾ ਵਧੀਆ ਲੱਗਿਆ?
ਸਾਰੇ ਰੋਲ ਵਧੀਆ ਲੱਗੇ। ਮੇਰੇ ਜਮਾਈ ਦਾ ਵੀ ਰੋਲ ਹੈ ਵਿੱਚ।
ਅੱਛਾ ਜੀ, Thank you.
ਰਾਜਵੀਰ।
ਕਿੱਦਾਂ ਲੱਗੀ?
ਹਾਂਜੀ, ਵਧੀਆ।
ਸੋਹਣੀ ਲੱਗੀ ਸਰ? ਇਹ ਕਿਹੜਾ ਕਿਹੜਾ ਐਕਟਰ ਜ਼ਿਆਦਾ, ਰਾਣੇ ਦਾ ਰੋਲ ਵਧੀਆ ਲੱਗਿਆ, ਰਣਵੀਰ ਦਾ ਕਿ ਕਿਸ ਦਾ?
ਸਾਰਿਆਂ ਦਾ ਆਪਣੀ ਆਪਣੀ ਜਗ੍ਹਾ ਵਧੀਆ, ਠੀਕ ਆ, ਵਧੀਆ ਸਟੋਰੀ ਬਣਾਈ ਹੈ ਸਾਰਿਆਂ ਨੇ ਰਲ ਮਿਲ ਕੇ।
ਠੀਕ ਹੈ ਜੀ, thank you. ਕਿੱਦਾਂ ਲੱਗੀ ਬਾਈ?
ਭਾਜੀ, ਫਿਲਮ ਤਾਂ ਬਹੁਤ ਵਧੀਆ ਸੀ। ਸਾਨੂੰ ਪਤਾ ਨਹੀਂ ਸੀ ਕਿ ਰਾਣਾ ਰਣਵੀਰ ਦੀ ਜਿਹੜੇ ਵਾਈਫ ਬਣੇ ਨੇ, ਸਾਡੇ ਨਾਲ ਹੀ ਬੈਠੇ ਹੋਏ ਸੀਗੇ। Very nice.
Role ਚੰਗਾ ਲੱਗਿਆ?
ਬਹੁਤ ਅੱਛਾ ਲੱਗਿਆ ਜੀ, ਵੈਰੀ ਨਾਈਸ। ਐ ਸਪੈਸ਼ਲ ਦੇਖਣਾ ਹੈ।
Thank you.
ਕਹਿੰਦੇ ਫਰਾਈਡੇ ਦੇ ਪਹਿਲਾ ਦਿਨ ਦਾ ਪਹਿਲਾ ਸ਼ੋਅ, ਪਹਿਲੇ ਹੀ ਬੰਦਾ ਮੈਂ ਸੀ ਜਿਹੜਾ ਐਂਟਰ ਕੀਤਾ।
Thank you. ਤੁਸੀਂ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਰਿਆਂ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ। ਬਹੁਤ ਹੀ ਵਧੀਆ ਕਨਸੈਪਟ ਆ, ਬਹੁਤ ਹੀ ਕੁਝ ਸਿੱਖਣ ਨੂੰ ਮਿਲ ਰਿਹਾ, ਬਹੁਤ ਵਧੀਆ ਵਾ, ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਆ।
ਤੁਸੀਂ, ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਅੱਜ ਹੀ ਦੇਖੀ ਕਿ ਪਹਿਲਾਂ ਵੀ ਤੁਹਾਨੂੰ ਕਿ ਸਟੋਰੀ ਅੱਜ ਹੀ ਪਤਾ ਲੱਗੀ ਹੈ, ਕੀ ਹੈ ਸਰ?
ਮੈਨੂੰ ਥੋੜ੍ਹੀ ਬਹੁਤ ਸੀ, ਅੱਜ ਹੀ ਪਤਾ ਲੱਗੀ ਵੈਸੇ, ਸਾਰੀ ਪੂਰੀ ਫੁੱਲ ਮੂਵੀ ਅੱਜ ਹੀ ਦੇਖੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ, ਸਭ ਤੋਂ ਵਧੀਆ ਜਿਹੜਾ ਤੁਹਾਨੂੰ ਰੋਲ ਕਿਹਦਾ ਲੱਗਿਆ?
ਮੈਨੂੰ ਜਿਹੜਾ ਰਾਣਾ ਰਣਬੀਰ ਜੀ ਨੇ ਕੀਤਾ ਉਹ ਰੋਲ ਵਧੀਆ ਲੱਗਿਆ। ਉਹਨਾਂ ਦਾ ਇੱਕ ਡਾਇਲੌਗ ਆ ਕਿ ਸਭ ਤੋਂ ਮੁਸ਼ਕਿਲ ਇਹ ਹੁੰਦਾ ਹਾਸਿਆਂ ਦੇ ਪਿੱਛੇ ਲੁਕੇ ਮਕਸਦ ਜੋ ਆਪਣੀ ਹੈ ਨਾ ਹੁੰਦੀ ਆ ਸਿਚੁਏਸ਼ਨ, ਉਹਨੂੰ ਫਿਰ ਹਰੇਕ ਬੁਰਾ ਇਨਸਾਨ ਵੀ ਆ, ਉਹਦੇ ਵਿੱਚ ਵੀ ਚੰਗਾ ਇਨਸਾਨ ਛੁਪਿਆ ਹੁੰਦਾ, ਬਸ ਲੋੜ ਆ ਤਾਂ ਉਹਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਪਹਿਚਾਨਣ ਦੀ, ਰਾਈਟ? ਸਿੱਖਿਆ ਇਹੋ ਜਿਹੀ ਚੀਜ਼ ਆ, ਇਹ ਦੱਸਣ ਨਾਲ ਨਹੀਂ, ਆਪਣੇ ਮਨ ਦੇ ਨਾਲ ਕਿ ਆਪਾਂ ਉਸਨੂੰ ਮਤਲਬ ਆਪਣੇ ਆਪ ਨਾਲ, ਜਿਵੇਂ ਕਹਿੰਦੇ ਆ ਨਾ ਮੈਂਟਲੀ ਸਟ੍ਰੈਸ, ਵੀ ਇਹਦਾ ਕੋਈ ਇਲਾਜ ਦਵਾਈ ਨਹੀਂ, ਸਿਰਫ ਆਪਣੇ ਆਪ ਨਾਲ ਆਪਾਂ ਇਹਨੂੰ ਇਸ ਵਿੱਚੋਂ ਕਿਵੇਂ ਬਾਹਰ ਨਿਕਲਣਾ ਵਾ। ਸੋ ਜਿਹਨੇ ਆਪਣੀ ਪਾਵਰ ਪਹਿਚਾਨ ਲਈ, ਮਨ ਜਿੱਤਿਆ ਜਗਜੀਤ।
Thank you.
Thank you, ਧੰਨਵਾਦ।
ਕਿੱਦਾਂ ਲੱਗੀ ਬੱਚੇ?
ਠੀਕ ਗੁੱਡ ਲੱਗੀ ਆ। ਜਦੋਂ ਰਾਣਾ ਰਣਬੀਰ ਜੀ ਨੇ ਝਾੜੂ ਨੂੰ ਗਿਟਾਰ ਪ੍ਰੀਟੈਂਡ ਕੀਤਾ ਸੀ, ਉਹ ਲਾਈਕ ਕੀਤਾ ਸੀ।
Thank you, thank you. So ਬਾਈ ਜੀ, ਉਹਨਾਂ ਦਾ ਟੀ-ਸ਼ਰਟ ਵੀ ਪਾਈ ਹੋਈ ਹੈ, ਕਿੱਦਾਂ ਲੱਗੀ ਜੀ?
ਜਿਹੜੀ ਅੱਜ ਅਸੀਂ ਮੂਵੀ ਦੇਖੀ ਹੈ ਜੀ ਜ਼ਿੰਦਗੀ ਦੀ, ਇਹ ਬਹੁਤ ਹੀ ਵਧੀਆ ਮੂਵੀ ਸੀ। ਹੁਣ ਤੱਕ ਬਹੁਤ ਸਾਰੀਆਂ ਮੂਵੀਆਂ ਦੇਖੀਆਂ ਨੇਗੀਆਂ, ਪਰ ਜੋ ਰਣਵੀਰ ਰਾਣਾ ਨੇ ਇਸ ਮੂਵੀ ਵਿੱਚ ਦਿਖਾਇਆ ਗਾ ਕਿ ਬੰਦਾ ਜੇ ਜ਼ਿੰਦਗੀ ਵਿੱਚ ਪੋਜ਼ੀਟਿਵ ਆ ਤਾਂ ਉਹ ਕੋਈ ਵੀ ਖੁਸ਼ੀ ਜਿਹੜੀ ਆਪਣੀ ਜ਼ਿੰਦਗੀ ਦੇ ਪ੍ਰਾਪਤ ਕਰ ਸਕਦਾ। ਇੰਨਾ ਕੁ ਮੈਸੇਜ ਜ਼ਰੂਰ ਦਿੱਤਾ ਗਿਆ ਫਿਲਮ ਦੇ ਵਿੱਚ ਵੀ ਜਿਹੜੇ ਆਪਣੇ ਬੰਦਾ ਕਈ ਵਾਰ ਪੈਸੇ ਦੇ ਲਾਲਚ ਵਿੱਚ ਜਾਂ ਕੰਮਾਂ ਧੰਦਿਆਂ ਵਿੱਚ ਬਾਕੀ ਪਰਿਵਾਰਾਂ ਨਾਲੋਂ ਜਾਂ ਰਿਸ਼ਤਿਆਂ ਨਾਲੋਂ ਟੁੱਟ ਜਾਂਦਾ ਗਾ, ਪਰ ਬੰਦੇ ਨੂੰ ਹਮੇਸ਼ਾ ਪੈਸਾ ਵੀ ਜ਼ਰੂਰੀ ਹੈ ਜ਼ਿੰਦਗੀ ਵਿੱਚ, ਪਰ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦੀ। ਜੋ ਰਾਣਾ ਰਣਵੀਰ ਜੀ ਨੇ ਇਸ ਫਿਲਮ 'ਚ ਦਿਖਾਇਆ, ਬਹੁਤ ਸੋਹਣੀ ਮੂਵੀ ਆ ਅਤੇ ਮੈਂ ਬਾਕੀ ਆਡੀਅੰਸ ਨੂੰ ਵੀ ਬੇਨਤੀ ਕਰਦਾ ਕਿ ਇਹ ਮੂਵੀ ਜ਼ਰੂਰ ਦੇਖੋ ਤਾਂ ਕਿ ਤੁਹਾਨੂੰ ਜ਼ਿੰਦਗੀ ਵਿੱਚ ਜਿਹੜੇ ਤੁਹਾਡੇ ਸੁਪਨੇ ਮਰ ਚੁੱਕੇ ਨੇ, ਅਸੀਂ ਉਹਨਾਂ ਨੂੰ ਦੁਬਾਰਾ ਪਾਣੀ ਦੇ ਕੇ ਉਜਾਗਰ ਕਰ ਸਕੀਏ। ਧੰਨਵਾਦ।
ਤੁਹਾਨੂੰ ਕਿੱਦਾਂ ਲੱਗੀ?
It was very good.
What do you think about the movie? Like, which one?
10 out of 10. Yeah, good to watch with your family and friends.
ਬਹੁਤ ਹੀ ਜ਼ਿਆਦਾ ਯੂਨੀਕ ਕਨਸੈਪਟ ਯੂਜ਼ ਕੀਤਾ ਗਿਆ ਆ, must to watch.
Thank you. So ਕਿੱਦਾਂ ਲੱਗੀ ਜੀ?
ਬਹੁਤ ਅੱਛੀ ਮੂਵੀ ਲੱਗੀ ਜੀ, ਸਬਜੈਕਟ ਬਹੁਤ ਪਿਆਰਾ ਸੀਗਾ ਤੇ ਜਿਹੜੇ ਬੰਦੇ, ਮੈਂ ਤਾਂ ਇਹ ਕਹੂੰਗੀ ਕਿ ਜਿਹੜੇ ਬੰਦੇ ਜ਼ਿੰਦਗੀ ਨੂੰ ਪਿਆਰ ਕਰਦੇ ਆ, ਉਹ ਉਹਨਾਂ ਵਾਸਤੇ ਮੂਵੀ ਹੈ। ਜੇ ਤੁਸੀਂ ਪਾਸਟ ਵਿੱਚ ਜੋ ਹੋ ਗਿਆ, ਜੇ ਤੁਸੀਂ ਉਹਦੇ ਬਾਰੇ ਸੋਚੀ ਜਾਓਗੇ ਜਾਂ ਹੁਣ ਤੁਹਾਨੂੰ ਫਿਊਚਰ ਸੋਚਿਆ ਵੀ ਕੱਲ੍ਹ ਨੂੰ ਮੇਰੇ ਨਾਲ ਇੱਦਾਂ ਹੋ ਜਾਣਾ ਹੈ ਜਾਂ ਮੈਨੂੰ ਬਿਮਾਰੀ ਹੋ ਗਈ, ਕੁਛ ਵੀ ਹੋ ਗਿਆ, ਤੇ ਉਹ ਜੇ ਉਹਨੂੰ ਸੋਚ ਸੋਚ ਕੇ ਆਪਾਂ ਜੀ ਨਹੀਂ ਸਕਦੇ। ਅੱਜ ਕੱਲ੍ਹ ਦੀ ਜਿਹੜੀ ਸਿਚੁਏਸ਼ਨ ਹੈ ਕਿ ਤੁਸੀਂ ਪ੍ਰੈਜ਼ੈਂਟ ਨੂੰ ਜੀਣਾ ਸਿੱਖੋ, ਆਪਣਾ ਪ੍ਰੈਜ਼ੈਂਟ ਨੂੰ ਇੰਜੋਏ ਕਰੋ ਤਾਂ ਸਾਰਾ ਕੁਛ ਹੀ ਵਧੀਆ ਹੈ। ਅਸੀਂ ਪ੍ਰੈਜ਼ੈਂਟ ਨੂੰ ਭੁੱਲ ਕੇ ਪੈਸਿਆਂ ਦੇ ਪਿੱਛੇ, ਕੰਮ ਦੇ ਪਿੱਛੇ, ਠੀਕ ਆ ਸਾਰਾ ਕੁਝ ਜ਼ਰੂਰੀ ਹੈ, ਪੈਸੇ ਵੀ ਜ਼ਰੂਰੀ ਹੈ, ਬਟ ਜ਼ਿੰਦਗੀ ਨੂੰ ਜੀਣਾ ਸਿੱਖਣਾ ਚਾਹੀਦਾ। ਇਸ ਮੂਵੀ ਨੂੰ ਦੇਖ ਕੇ ਸਾਨੂੰ ਜ਼ਿੰਦਗੀ ਜੀਣ ਦਾ ਮੈਸੇਜ ਮਿਲਿਆ। ਜ਼ਿੰਦਗੀ ਜ਼ਿੰਦਾਬਾਦ।
ਜੇ ਪੰਜ ਚੋਂ ਕਿੰਨੇ ਦੋਗੇ?
5 ਚੋਂ 5, 10 ਤੋਂ 10 ਤੇ 100 ਚੋਂ 100।
Thank you.
Thank you.
ਤੁਹਾਨੂੰ ਕਿੱਦਾਂ ਲੱਗੀ ਜੀ?
ਬਹੁਤ ਵਧੀਆ ਲੱਗੀ।
ਕਿਹਦਾ ਰੋਲ ਵੈਸੇ ਸਭ ਤੋਂ ਜ਼ਿਆਦਾ? ਉਹ ਮੁੰਡੇ ਦਾ ਨਵਾਂ ਸੀ ਕਲਾਕਾਰ, ਉਹਦਾ ਲੱਗਿਆ, ਰਾਣਾ ਰਣਬੀਰ ਦਾ?
ਬਹੁਤ ਬੈਸਟ ਸੀਗਾ, ਬਹੁਤ ਵਧੀਆ ਰੋਲ ਕੀਤਾ ਉਸਨੇ ਅਤੇ ਇਹ ਜਿਹੜੀ ਕੁੜੀ ਹੈ ਉਹਦਾ ਵੀ ਰੋਲ ਬਹੁਤ ਵਧੀਆ ਵਾ। ਬਾਕੀ ਰਣਵੀਰ ਰਾਣਾ ਤਾਂ ਹੈ ਹੀ, ਮਤਲਬ ਬਹੁਤ ਬੈਸਟ ਐਕਟਰ ਹੈ। ਅਤੇ ਬਾਕੀ ਜਿਹੜਾ ਮੇਰੇ ਵੀ ਨੇ ਉਹ ਇਹ ਆ ਵੀ ਕਦੀ ਹੋਪਲੈਸ ਨਹੀਂ ਹੋਣਾ ਚਾਹੀਦਾ ਇਹ, ਕਿਉਂਕਿ ਮੈਂ ਖੁਦ ਵੀ ਫੇਸ ਕੀਤਾ ਵਾ ਅਤੇ ਇਹ ਜਿਹੜੀ ਨਾਮੁਰਾਦ ਬਿਮਾਰੀ ਹੈ ਬਹੁਤ ਫੈਲੀ ਹੋਈ ਹੈ। ਕਿਸੇ ਨੂੰ ਵੀ ਕਦੀ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ, ਇਹਨੂੰ ਫੇਸ ਕਰਨਾ ਚਾਹੀਦਾ। ਔਰ ਇੱਕ ਵਾਰ ਤਾਂ ਇਹ ਹੋ ਗਿਆ ਸੀਗਾ ਕਿ ਉਹ ਬਿਲਕੁਲ ਹੀ ਹੋਪਲੈਸ ਹੋ ਗਏ ਆ ਅਤੇ ਉਹ ਪੁਆਇੰਟ ਗਲਤ ਸੀਗਾ, ਉਹ ਮੈਨੇ ਹਾਂ।
ਹੋਪ ਨਹੀਂ ਜੀ ਛੱਡਣੀ ਚਾਹੀਦੀ, ਸਟਰੋਂਗ ਰਹਿਣਾ ਚਾਹੀਦਾ ਜ਼ਿੰਦਗੀ।
ਹਾਂ ਬਿਲਕੁਲ, ਮਤਲਬ ਉਸ ਤੋਂ ਬਾਅਦ ਜਿਹੜਾ ਰਣਵੀਰ ਰਾਣਾ ਦਾ ਰੋਲ ਆਇਆ, ਉਹਦੇ ਵਿੱਚ ਉਸਨੇ ਇੱਕ ਦੀਵਾ ਬਣ ਕੇ ਉਹਨਾਂ ਲਈ ਚਾਨਣ ਮੁਨਾਰਾ ਬਣਿਆ ਔਰ ਜਿਹੜੀ ਉਹਨੇ ਮਤਲਬ ਉਹਨੇ ਸ਼ਕਤੀ ਭਰੀ, ਉਹ ਦਾ ਬੈਸਟ, ਪਰਮਾਤਮਾ ਦੇ ਬਹੁਤ ਹੀ ਨੇੜੇ ਔਰ ਇੱਕ ਮਤਲਬ ਇਨਕਰੇਜ ਕਰਨ ਵਾਲੀ ਜਿਹੜੀ ਉਹ ਉਹਨਾਂ ਨੇ ਸ਼ਕਤੀ ਦਿੱਤੀ, ਉਹ ਬਹੁਤ ਹੀ ਮਤਲਬ ਹਰ ਇੱਕ ਲਈ ਹੋਪਫੁਲ ਹੈ, ਹਰ ਇੱਕ ਲਈ ਇੱਕ ਸਿੱਖਿਆਦਾਇਕ ਆ। ਅਤੇ ਪਰਮਾਤਮਾ ਸਭ ਲਈ, ਸਾਰਿਆਂ ਲਈ ਇਸ ਤਰ੍ਹਾਂ ਹੀ ਦਾ ਹੀ ਰੋਲ ਹਰ ਇੱਕ ਇਨਸਾਨ ਅਦਾ ਕਰ ਸਕੇ, ਕੋਈ ਵੀ ਕਦੇ ਵੀ ਹੋਪਲੈਸ ਨਾ ਹੋਵੇ। ਇਹ ਜੋ ਨਾਮਰਾਦ ਬਿਮਾਰੀ ਹੈ ਬਹੁਤ ਜ਼ਿਆਦਾ ਫੈਲੀ ਹੋਈ ਹੈ, ਪਰਮਾਤਮਾ ਬਖਸ਼ੇ, ਇੱਕ ਦੂਸਰੇ ਨੂੰ ਹੌਸਲਾ ਦਿਓ ਔਰ ਜੇ ਕਿਸ ਨੂੰ ਕੋਈ ਫੇਸ ਕਰਦਾ ਵੀ ਆ ਤਾਂ ਉਹ ਪਰਮਾਤਮਾ 'ਤੇ ਛੱਡ ਦੇਵੇ ਅਤੇ ਆਪਣਾ ਇਲਾਜ ਕਰਵਾਵੇ। ਜਿਸ ਤਰ੍ਹਾਂ ਇਹਨਾਂ ਨੇ ਥੋੜ੍ਹਾ ਲੇਟ ਕੀਤਾ, ਉਹ ਲੇਟ ਨਹੀਂ ਕਰਨਾ ਚਾਹੀਦਾ। ਜਦੋਂ ਵੀ ਕਦੇ ਇਹ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਉਹਨੂੰ ਉਸੇ ਵੇਲੇ ਹੀ ਫੇਸ ਕਰੋ, ਉਸੇ ਵੇਲੇ ਹੀ ਉਹਦਾ ਇਲਾਜ ਕਰਵਾਓ ਅਤੇ ਐਂਡ 'ਤੇ ਜੋ ਇਲਾਜ ਹੋਇਆ ਔਰ ਉਹਦਾ ਰਿਜ਼ਲਟ ਬਹੁਤ ਵਧੀਆ ਨਿਕਲਿਆ ਅਤੇ ਪਰਮਾਤਮਾ ਸਾਰਿਆਂ ਨੂੰ ਇਸ ਲਈ ਕਰੇ। ਬਾਕੀ ਇਸ 'ਤੇ ਜਿਹੜੀ ਇਹ ਫਿਲਮ ਹੈ ਬਹੁਤ ਹੀ 100% ਹੀ ਬਹੁਤ ਵਧੀਆ ਫਿਲਮ ਬਣੀ ਹੈ, ਬਹੁਤ ਬਹੁਤ ਹੀ।
Thank you. ਕਿੱਦਾਂ ਲੱਗੀ ਬਾਈ ਜੀ?
ਵਧੀਆ ਮੂਵੀ ਸੀਗੀ।
ਕੀ ਚੰਗਾ ਲੱਗਿਆ?
ਮੂਵੀ ਆਪਣੇ ਲਾਈਫ ਲੈਸਨ ਸਿਖਾਉਂਦੀ ਆ ਆਪਾਂ ਨੂੰ, ਰਾਈਟ? ਜਿਵੇਂ ਆਪਾਂ ਨੂੰ ਕਹਿੰਦੇ ਕਿ ਵੀ ਹਰੇਕ ਦਿਨ ਨੂੰ ਆਖਰੀ ਦਿਨ ਵਾਂਗੂ ਜਿਉਣਾ ਚਾਹੀਦਾ, ਇਸ ਲਈ ਮੂਵੀ ਕਾਫੀ ਵਧੀਆ ਸੀਗੀ। ਲਾਈਫ ਜਿਵੇਂ ਫਾਈਨ ਰਾਈਟਿੰਗ ਸੀਗੀ ਮੂਵੀ ਦੇ ਵਿੱਚ, ਐਕਟਿੰਗ ਵਧੀਆ ਸੀਗੀ, ਡਾਇਰੈਕਸ਼ਨ ਬਹੁਤ ਗੁੱਡ ਸੀਗੀ, ਮੂਵੀ ਵਧੀਆ ਸੀ।
ਸਭ ਤੋਂ ਜ਼ਿਆਦਾ ਜੇ ਰੋਲ ਗੱਲ ਕੀਤੀ ਜਾਵੇ, ਕਿਉਂਕਿ ਨਿਊ ਕਮਰਸ ਨੇ ਵਿੱਚ, ਕਿਹਨੂੰ ਜ਼ਿਆਦਾ ਪਸੰਦ, ਪੁਰਾਣੇ ਐਕਟਰਾਂ ਨੂੰ ਲਈਏ ਜਾਂ ਨਵੇਂ ਐਕਟਰ, ਕਿਹਨੂੰ?
ਮੇਰੀ ਪਹਿਲੀ ਪ੍ਰੈਫਰੈਂਸ ਪੁਰਾਣੇ ਐਕਟਰਾਂ ਦੀ ਹੋਈ ਆ, ਰਾਣਾ ਰਣਬੀਰ ਜੀ, ਉਹਨਾਂ ਦੀ ਫਾਈਨ ਰਾਈਟਿੰਗ ਆ। ਜਿਵੇਂ ਉਹਨਾਂ ਦੀ ਬੁੱਕਸ ਕਾਫੀ ਨੇਗੀਆਂ, ਮੈਂ ਆਪ ਖੁਦ ਪੜ੍ਹੀਆਂ ਨੇ ਅਤੇ ਇਹਨਾਂ ਦੀ ਮੂਵੀਜ਼ ਹੋਰ ਵੀ ਕਾਫੀ ਨੇ ਵਧੀਆ ਦੇਖੀਆਂ ਨੇ। ਅਤੇ ਜਿਹੜੇ ਆਪਣੇ ਸਰਦਾਰ ਸੋਹੀ ਸਾਹਿਬ ਨੇ, ਉਹਨਾਂ ਦੀਆਂ ਵੀ ਐਕਟਿੰਗ ਬਹੁਤ ਵਧੀਆ ਲੱਗੀ।
Thank you.
ਸੋ ਕਿੱਦਾਂ ਲੱਗੀ ਜੀ?
ਬਹੁਤ ਵਧੀਆ ਮੂਵੀ ਸੀਗੀ, ਬਹੁਤ ਵਧੀਆ ਲਾਈਫ ਲੈਸਨ ਮਿਲਦਾ ਆ, ਯੰਗਸਟਰਸ ਨੂੰ ਵੀ ਦੇਖਣੀ ਚਾਹੀਦੀ ਹੈ, ਫੈਮਿਲੀ ਦੇ ਨਾਲ ਦੇਖਣੀ ਚਾਹੀਦੀ ਹੈ ਅਤੇ ਕਦੇ ਵੀ ਹੋਪ ਨਹੀਂ ਛੱਡਣੀ ਚਾਹੀਦੀ। ਬਹੁਤ ਕਹਿ ਲਓ ਕਿ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਜੋ ਆਪਾਂ ਨੂੰ ਕਹਿ ਲਓ ਕਿ ਆਪਾਂ ਨਵੀਆਂ ਮੂਵੀਜ਼ ਵਿੱਚ ਨਹੀਂ ਦੇਖ ਪਾਉਂਦੇ, ਉੱਦਾਂ ਦੀ ਮੂਵੀ ਹੈਗੀ ਜਿਹੜੀ ਤੁਹਾਨੂੰ ਲਾਈਫ ਲੈਸਨ ਵੀ ਦਿੰਦੀ ਹੈ ਐਂਡ ਜ਼ਿੰਦਗੀ ਦੇ ਤਜਰਬੇ ਸਿਖਾਉਂਦੀ ਹੈ, ਹੈ ਨਾ, ਬੱਚਿਆਂ ਨੂੰ ਆਪਣੇ ਮਾਂ ਬਾਪ ਦੇ ਨਾਲ ਜੋੜਦੀ ਹੈ, ਰਿਲੇਸ਼ਨਸ ਦੀ ਕਦਰ ਕਰਨੀ ਸਿਖਾਉਂਦੀ ਹੈ। ਹਰ ਇੱਕ ਚੀਜ਼ ਹੈ ਮੂਵੀ ਦੇ ਵਿੱਚ, ਇਮੋਸ਼ਨਸ ਹੈ, ਫੈਮਿਲੀ ਦੇ ਨਾਲ ਦੇਖਣ ਵਾਲੀ ਮੂਵੀ ਹੈ, ਡਰਾਮਾ ਆ ਥੋੜ੍ਹਾ ਜਿਹਾ, ਹਾਸਾ ਮਜ਼ਾਕ ਵੀ ਹੈ, ਪਿਆਰ ਮੁਹੱਬਤ ਵੀ ਹੈ, ਹਰ ਇੱਕ ਰੰਗ ਨੂੰ ਬੰਨਿਆ ਹੋਇਆ, ਜ਼ਿੰਦਗੀ ਨੂੰ ਜ਼ਿੰਦਾਬਾਦ ਦਿਖਾਇਆ ਹੋਇਆ।
ਜੇ ਕੁੱਲ ਮਿਲਾ ਕੇ ਆਪਾਂ ਗੱਲ ਦੀ ਨੰਬਰਾਂ ਦੀ ਗੱਲ ਕੀਤੀ ਹੈ, ਪੰਜ ਚੋਂ ਕਿੰਨੇ ਨੰਬਰ?
ਬਿਲਕੁਲ 5 ਤੋਂ 5, ਬਹੁਤ ਟੌਪ ਸਟਾਰ ਮੂਵੀ ਹੈ। ਸਾਰੇ ਆਰਟਿਸਟ ਨੇ ਬਹੁਤ ਕਮਾਲ ਕੀਤੀ, ਰਾਜਵੀਰ ਭਾਜੀ ਨੇ ਬੜੀ ਕਮਾਲ ਕੀਤੀ ਹੋਈ ਹੈ, ਰਾਣਾ ਰਣਵੀਰ ਜੀ ਤਾਂ ਹੈਗੇ ਹੀ ਬੜੇ ਵਧੀਆ ਲੇਖਕ ਨੇ, ਨਿਰਦੇਸ਼ਕ ਨੇ ਅਤੇ ਸਾਰੀ ਨਵੀਂ ਸਟਾਰ ਕਾਸਟ ਨੇ ਬਹੁਤ ਅੱਛਾ ਕੰਮ ਕੀਤਾ ਹੋਇਆ।
Thank you.
Thank you.
ਸੋ ਬਾਈ ਜੀ, ਕਿੱਦਾਂ ਲੱਗੀ?
ਬਹੁਤ ਵਧੀਆ ਮੂਵੀ ਸੀ ਜੀ।
ਕੀ ਸਭ ਤੋਂ ਅੱਛਾ ਲੱਗਿਆ ਕੀ?
ਸਭ ਤੋਂ ਵਧੀਆ ਜਿਹੜਾ ਇਹਨਾਂ ਨੇ ਮੋਰਲ ਦਿੱਤਾ ਜੀ, ਇੱਕ ਤੇ ਵੀ ਹੋਪ ਨਹੀਂ ਛੱਡਣੀ ਚਾਹੀਦੀ ਜ਼ਿੰਦਗੀ 'ਚ, ਫਸਟ ਆਫ ਆਲ ਤਾਂ ਇਹੀ ਹੈ, ਅਤੇ ਬਾਕੀ ਪਿਓ ਪੁੱਤ ਦਾ ਪਿਆਰ, ਜੋ ਮਰਜ਼ੀ ਸਰਕਮਸਟੈਂਸਿਸ ਫਿਲਮ 'ਚ ਇਹਨਾਂ ਨੇ ਦਿਖਾਏ ਉਹਨਾਂ ਦੇ, ਬਟ ਪਿਓ ਪੁੱਤ ਇੱਕ ਦੂਜੇ ਦੇ ਸਾਥ 'ਚ ਹੀ ਸੀਗੇ। ਉਹਨਾਂ ਦੇ ਵੱਡੇ ਬੱਚੇ ਛੱਡ ਕੇ, ਬਟ ਬੱਚਾ ਇੱਕ ਨਾਲ ਖੜਾ ਰਿਹਾ, ਸਭ ਤੋਂ ਵੱਡੀ ਗੱਲ ਉਹ ਲੱਗੀ। ਬਾਕੀ ਮੋਰਲ ਇਹੀ ਹੈ ਕਿ ਜੋ ਮਰਜ਼ੀ ਹੋ ਜਾਏ, ਜ਼ਿੰਦਗੀ ਜੀਣੀ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ।
ਤੇ ਜੇ ਆਪਾਂ ਪੈਸੇ ਦੀ ਗੱਲ ਕੀਤੀ ਜਾਵੇ, ਇਹ 'ਚ ਕਦੇ ਕੰਜੂਸ ਵੀ ਦਿਖਾਇਆ ਹੈ, ਤੁਹਾਨੂੰ ਕੀ ਲੱਗਦਾ ਵੀ ਪੈਸਾ ਜੇ ਜ਼ਿੰਦਗੀ 'ਚ ਹੈਗਾ ਉਹਨੂੰ ਵਰਤ ਲੈਣਾ ਚਾਹੀਦਾ ਕਿ ਕਿੱਦਾਂ?
ਦੇਖੋ, ਪੈਸਾ ਨਹੀਂ, ਮੈਂ ਨਹੀਂ ਮੰਨਦਾ ਪੈਸਾ ਬਹੁਤ ਇੰਪੋਰਟੈਂਟ ਚੀਜ਼ ਹੈ ਜ਼ਿੰਦਗੀ 'ਚ। ਪੈਸਾ ਅੱਜ ਆ ਕੱਲ੍ਹ ਨਹੀਂ, ਕੁਛ ਨਹੀਂ, ਇਹਨੂੰ ਕੋਈ ਕਹਿ ਨਹੀਂ ਸਕਦਾ। ਸੋ ਜੋ ਅੱਜ ਆਪਣਾ ਹੈਗਾ, ਆਪਾਂ ਉਸ ਚੀਜ਼ ਨੂੰ ਜੀਏ। ਜੇ ਪੈਸਾ ਕੋਲ ਹੈ ਤਾਂ ਉਹਨੂੰ ਖਰਚ ਕੇ ਖੁੱਲ੍ਹੇ ਦਿਲ ਨਾਲ, ਜੇ ਖੁਸ਼ੀਆਂ ਵੰਡੀਆਂ ਜਾਂਦੀਆਂ ਪੈਸੇ ਨਾਲ ਤਾਂ ਜ਼ਰੂਰ ਵੰਡਣੀਆਂ ਚਾਹੀਦੀਆਂ, ਆਪਣੇ ਆਪ ਤੱਕ ਨਹੀਂ ਰੱਖਣਾ ਚਾਹੀਦਾ। ਸੋ ਮੇਰੇ ਅਕੋਰਡਿੰਗ ਤਾਂ 10 ਤੋਂ 10 ਹੀ ਹੈ ਮੂਵੀ ਨੂੰ, ਮਸਟ ਵਾਚ ਹੈ।
Thank you.
Okay.
ਕਿੱਦਾਂ ਲੱਗੀ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਮੂਵੀ ਹੈ। ਲਾਈਫ ਲੈਸਨ ਦਿੰਦੀ ਆ ਅਤੇ ਮੋਰ ਓਵਰ ਕੀ ਮੋਰਲ ਵੀ ਇਹ ਦਿੰਦੀ ਹੈ ਕਿ ਲਾਈਕ ਬਹੁਤ ਸਾਰੇ ਫੇਸਿਸ ਆਉਂਦੇ ਨੇ ਲਾਈਫ ਦੇ ਵਿੱਚ, ਜਿੱਥੇ ਬੰਦਾ ਨੂੰ ਸਟਕ ਨਹੀਂ ਰਹਿਣਾ ਚਾਹੀਦਾ, ਪੋਜ਼ੀਟਿਵ ਰਹਿਣਾ ਚਾਹੀਦਾ। ਅਤੇ ਜਿਹੜਾ ਪਿਓ ਪੁੱਤ ਦਾ ਪਿਆਰ ਵਿਖਾਇਆ ਗਿਆ ਮੂਵੀ ਦੇ ਵਿੱਚ, ਜੋ ਕਿ ਸਭ ਤੋਂ ਵਧੀਆ ਸੀਗਾ। ਮਸਟ ਵਾਚ ਮੂਵੀ ਹੈ ਅਤੇ ਹਰ ਏਜ ਗਰੁੱਪ ਦਾ ਇੰਡੀਵਿਜੂਅਲ ਜਿਹੜਾ ਇਸ ਮੂਵੀ ਨੂੰ ਵਾਚ ਕਰ ਸਕਦਾ ਹੈ। Thank you.
Thank you. ਸੋ ਬਾਈ ਜੀ, ਮੂਵੀ ਦੇਖੀ, ਖਤਮ ਹੋਈ, ਪਰ ਐਂਡ 'ਤੇ ਜਿਵੇਂ ਆਪਣਾ ਜੇ ਤੁਹਾਡੇ ਰੋਲ ਦੀ ਮੇਰੀ ਗੱਲ ਕੀਤੀ ਜਾਵੇ, ਸਾਰੀ ਫਿਲਮ ਦੇ ਵਿੱਚ ਇੱਕ ਬੰਦਾ ਇਹ ਦਿਖਾ ਰਿਹਾ ਵੀ ਮੈਂ ਆਪਣੀ ਮਾਂ ਨਾਲ ਗੱਲ ਕਰ ਰਿਹਾ, ਮਤਲਬ ਉਹ ਬੰਦਾ ਇੱਕ ਜਿਹੜਾ ਬੋਲ ਨਹੀਂ ਰਿਹਾ ਉਹ ਵੀ ਵਿੱਚ ਬੋਲ ਪੈਂਦਾ, ਕਿਸੇ ਟਾਈਮ ਗੁੱਸੇ 'ਚ ਬੋਲ ਪੈਂਦਾ, ਪਰ ਉਹਨੂੰ ਸ਼ਾਇਦ ਪਤਾ ਨਹੀਂ, ਪਰ ਐਂਡ 'ਤੇ ਉਹ ਕਹਿ ਰਿਹਾ ਹੁੰਦਾ ਵੀ ਤੂੰ ਉਹਦੇ ਨਾਲ ਹੀ ਗੱਲ ਕਰੀ ਜਾਂਦਾ, ਅਤੇ ਜਦੋਂ ਉਹਨੂੰ ਪਤਾ ਲੱਗਦਾ ਵੀ ਤੁਸੀਂ ਤੁਹਾਡਾ ਡਾਇਲੋਗ ਉਹਦੇ ਵਿੱਚ ਵੀ ਮੇਰੀ ਤਾਂ ਮਾਂ ਦੀ ਡੈਥ ਹੋ ਚੁੱਕੀ ਸੀ, ਮੈਂ ਉਦੋਂ ਇੰਡੀਆ ਨਹੀਂ ਜਾ ਸਕਿਆ। ਕੀ ਕਹਿਣਾ ਚਾਹੋ?
ਬਿਲਕੁਲ ਬਾਈ, ਜਿਹੜਾ ਉਹ ਡਾਇਲੋਗ ਆ, ਉਹ ਮੈਨੂੰ ਹੁਣੇ ਹਜੇ ਵੀਰ ਹੁਣੀ ਮਿਲ ਕੇ ਗਏ ਆ, ਉਹ ਅੱਖਾਂ ਭਰ ਕੇ ਉਹ ਕਹਿੰਦੇ ਮੈਨੂੰ ਲੱਗਦਾ ਸੀ ਕਿ ਮੇਰੇ ਨਾਲ ਸੇਮ ਹੈਪਨ ਹੋਇਆ ਜਿਹੜਾ ਤੁਸੀਂ ਉਹ ਐਂਡ ਤੇ ਜਾ ਕੇ ਡਾਇਲੋਗ ਸੀਗਾ ਕਿ ਮੇਰੇ ਨਾਲ ਹੈਪਨ ਹੋਇਆ। ਹੁਣੇ ਇੱਕ ਭੈਣ ਜੀ ਮੇਰੇ ਕੋਲ ਖੜ੍ਹੇ ਸੀ, ਉਹ ਕਹਿੰਦੇ ਮੇਰੇ ਨਾਲ ਇਹੀ ਕੁਝ ਵਾਪਰਿਆ ਵਾ ਅਤੇ ਮੈਂ ਇਸ ਚੀਜ਼ ਦੇ ਵਿੱਚੋਂ ਨਿਕਲੀ ਹਾਂ। ਅਤੇ ਇਹ ਇਸ ਸੱਚਾਈ ਦੇ ਨੇੜੇ ਹੋ ਕੇ ਬਾਈ ਉਹਨਾਂ ਨੇ ਲਿਖੀ ਹੈ, ਤੁਸੀਂ ਸੱਚ ਕਰਕੇ ਜਾਣਿਓ। ਮੇਰੀ ਮਮ ਨੂੰ ਗਿਆ ਨੂੰ 2 ਸਾਲ ਹੋ ਗਏ। ਉਹ ਵਿੱਚ ਗੀਤ ਦੇ ਇੱਕ ਪਿਕਚਰ ਵੀ ਆਉਂਦੀ ਹੈ ਕਿ ਮੈਂ ਉਹ ਪਿਕਚਰ ਦੇ ਨਾਲ ਉਹ ਪਿਆਰ ਕਰਦਾ ਵਾਂ। ਉਹ ਸੱਚ ਗੱਲ ਆ ਕਿ ਮੈਂ ਹਰ ਰੋਜ਼, ਅੱਜ ਵੀ ਸਵੇਰੇ ਮੈਂ ਕਹਿ ਕੇ ਆਇਆ ਕਿ ਮਮ, ਕਿ ਤੁਹਾਡੀਆਂ ਬਲੈਸਿੰਗਸ ਨੇ, ਅੱਜ ਤੁਸੀਂ ਵੀ ਜਾ ਰਹੇ ਹੋ ਉਸ ਫਿਲਮ ਦੇ ਵਿੱਚ, ਉਸ ਸਿਨੇਮੇ ਜਿਹੜੀ ਮਾਂ ਨੇ ਕਦੇ ਸੁਪਨਾ ਦੇਖਿਆ ਸੀ ਕਿ ਮੇਰਾ ਪੁੱਤ ਕਿਤੇ ਫਿਲਮਾਂ 'ਚ ਆਵੇ, ਅੱਜ ਉਹ ਮਾਂ ਆਈ, ਪਰ ਸੁਪਨੇ ਦੇ ਵਿੱਚ ਆਈ, ਪਰ ਤਸਵੀਰ ਦੇ ਵਿੱਚ ਆਈ, ਉਹਦੀਆਂ ਬਲੈਸਿੰਗ ਜਿਹੜੀਆਂ। ਸੋ ਪਰ ਉਹ ਚੀਜ਼ ਜਿਹੜੀ ਸੀ ਨਾ ਕਿ ਜ਼ਿੰਦਗੀ ਜਿਉਣ ਦੀ ਗੱਲ, ਉਹ ਬਿਲਕੁਲ ਉਹੀ ਚੀਜ਼ ਹੰਢਾ ਰਹੇ ਹਾਂ ਕਿ ਉਹਨਾਂ ਦੇ ਨਾਲ ਮੈਂ ਡੇਲੀ ਗੱਲਾਂ ਕਰਦਾ, ਡੇਲੀ ਉਹਨਾਂ ਦੀਆਂ ਬਲੈਸਿੰਗਸ ਲੈ ਕੇ ਆਉਣਾ, ਜਾ ਕੇ ਦੱਸਦਾ। ਕੱਲ੍ਹ ਵੀ ਦੱਸਿਆ ਕਿ ਮਾਂ ਕੱਲ੍ਹ ਨੂੰ ਫਿਲਮ ਰਿਲੀਜ਼ ਹੋਣੀ ਹੈ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਸਾਡੇ ਆਸ-ਪਾਸ ਹੁੰਦੀਆਂ ਨੇ ਕਿ ਜੇ ਜ਼ਿੰਦਗੀ 'ਚ ਕੋਈ ਘਾਟਾ ਪੈ ਗਿਆ, ਜੇ ਜ਼ਿੰਦਗੀ 'ਚੋਂ ਇਨਸਾਨ ਕੋਈ ਛੱਡ ਕੇ ਚਲੇ ਗਿਆ ਤੁਹਾਨੂੰ, ਜਾਂ ਕਿਸੇ ਤਰ੍ਹਾਂ ਦਾ ਘਾਟਾ, ਪਰ ਜ਼ਿੰਦਗੀ ਜਿਉਣੀ ਨਹੀਂ ਛੱਡਣੀ, ਜ਼ਿੰਦਗੀ ਨੂੰ ਮੰਨਣਾ ਵਾ, ਜ਼ਿੰਦਗੀ ਦੇ ਨਾਲ ਤੁਸੀਂ ਜ਼ਿੰਦਗੀ ਨੂੰ ਜ਼ਿੰਦਾਬਾਦ ਕਿਵੇਂ ਬਣਾਉਣਾ, ਇਹਦਾ ਸਿਹਰਾ ਬਾਈ ਰਾਣਾ ਰਣਵੀਰ ਉਹਨਾਂ ਨੂੰ ਜਾਂਦਾ, ਸਾਡੀ ਟੀਮ ਦੇ ਕੈਪਟਨ। ਉਹਨਾਂ ਨੇ ਐਸਾ ਪਲਾਟ ਗੁੰਦਿਆ, ਐਸੀ ਸਟੋਰੀ, ਇੱਕ ਕਹਾਣੀ ਨਹੀਂ, ਮੇਰੀ ਕਹਾਣੀ ਇੱਕ ਅਲੱਗ ਚੱਲ ਰਹੀ ਹੈ ਕਿ ਜਿਹੜਾ ਪ੍ਰਵਾਸੀ ਪੁੱਤ ਆ ਉਹ ਮਾਂ ਦੇ ਸੰਸਕਾਰ 'ਤੇ ਜਾ ਨਹੀਂ ਸਕਿਆ, ਪਰ ਉਹ ਜ਼ਿੰਦਗੀ ਜਿਉਂ ਰਿਹਾ ਵਾ। ਅਤੇ ਇੱਕ ਕਹਾਣੀ ਬਾਈ ਰਾਣਾ ਰਣਵੀਰ ਉਹਨਾਂ ਦੀ ਚੱਲ ਰਹੀ ਹੈ, ਇੱਕ ਕਹਾਣੀ ਨਵਦੀਪ ਉਹਨਾਂ ਦੀ ਚੱਲ ਰਹੀ ਹੈ, ਇੱਕ ਕਹਾਣੀ ਮਲਕੀਤ ਰੌਣੀ ਉਹਨਾਂ ਦੀ ਚੱਲ ਰਹੀ ਹੈ, ਇੱਕ ਕਹਾਣੀ ਸ਼ਰਾਜਾ ਦੀ ਚੱਲ ਰਹੀ ਹੈ। ਸੋ ਬਾਬਾ ਬੋਹੜ ਸਾਡੇ ਇੰਡਸਟਰੀ ਦੇ ਕਹਿ ਲਈਏ ਸਰਦਾਰ ਸੋਹੀ ਸਾਹਿਬ, ਰਲਾ ਮਿਲਾ ਕੇ ਇੰਨਾ ਭਰਵਾਂ ਹੁੰਗਾਰਾ ਅਤੇ ਇੰਨਾ ਭਰਵਾਂ ਪਿਆਰ ਜਿਹੜਾ ਮਿਲਿਆ, ਉਹਦੇ ਲਈ ਸਾਰਿਆਂ ਦੇ ਧੰਨਵਾਦੀ ਹਾਂ। ਤੁਸੀਂ ਚੰਗੀ ਚੀਜ਼ ਨੂੰ ਪਹੁੰਚਾਉਣਾ ਬਹੁਤ ਔਖਾ ਹੁੰਦਾ, ਤੁਸੀਂ ਚੰਗੀ ਚੀਜ਼ ਨੂੰ ਪਹੁੰਚਾ ਰਹੇ ਹੋ। ਇਹ ਉਲਾਂਭਾ ਲਾਤਾ ਕਿ ਲੋਕ ਚੰਗੀਆਂ ਚੀਜ਼ਾਂ ਨਹੀਂ ਦੇਖਦੇ, ਚੰਗੀਆਂ ਚੀਜ਼ਾਂ ਤੁਸੀਂ ਮਾਸਟਰ ਜੀ ਨੂੰ ਵੀ ਪਿਆਰ ਦਿੱਤਾ ਅਤੇ ਹੁਣ ਇਸ ਮੂਵੀ ਨੂੰ Mansooba ਨੂੰ ਪਿਆਰ ਦੇ ਰਹੇ ਹੋ। ਜਿਹੜੇ ਨਹੀਂ ਹਜੇ ਤੱਕ ਪਹੁੰਚੇ, ਜ਼ਰੂਰ ਆਪਣੇ ਪਰਿਵਾਰਾਂ ਨਾਲ ਆਇਓ। ਕਿਸੇ ਤਰ੍ਹਾਂ ਦਾ ਤੁਹਾਨੂੰ ਕਿਤੇ ਨਾ ਤੁਸੀਂ ਜੇ ਨੈਗੇਟਿਵ ਫੀਲ ਕਰ ਰਹੇ ਹੋ, ਜ਼ਿੰਦਗੀ ਨਾਲੋਂ ਟੁੱਟੇ ਹੋਏ ਫੀਲ ਕਰ ਰਹੇ ਹੋ, ਤੁਹਾਨੂੰ ਲੱਗ ਰਿਹਾ ਕਿ ਯਾਰ ਮੇਰੇ ਕੋਲ ਹੀ ਪ੍ਰੋਬਲਮਸ ਕਾਹਤੋਂ ਨੇ, ਮੈਂ ਹੀ ਕਿਉਂ ਟੁੱਟਿਆ ਹੋਇਆ, ਤਾਂ ਤੁਹਾਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਤੁਹਾਨੂੰ ਜਿਉਣ ਦਾ ਰਾਹ ਦੱਸੂਗੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਇੱਥੇ ਕੈਨੇਡਾ ਦੇ ਵਿੱਚ, ਜੇ ਆਪਾਂ ਖਾਸ ਕਰਕੇ ਓਂਟਾਰੀਓ ਟੋਰਾਂਟੋ ਦੀ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਥੀਏਟਰ 'ਚ ਲੱਗੀ ਹੋਈ ਹੈ?
ਓਂਟਾਰੀਓ ਦੇ ਵਿੱਚ ਜੀ ਐਲਬੀਅਨ ਥੀਏਟਰ ਦੇ ਵਿੱਚ ਇੱਥੇ ਲੱਗੀ ਹੋਈ ਹੈ ਅਤੇ ਸੈਂਟਰ ਪਾਰਕਵੇ ਦੇ ਵਿੱਚ ਲੱਗੀ ਹੋਈ ਹੈ ਅਤੇ ਇੰਡੀਆ ਦੇ ਵਿੱਚ ਤਕਰੀਬਨ ਸਾਡੇ ਕੋਲ ਕਾਫੀ ਸਾਰੇ ਸਕਰੀਨਾਂ ਨੇ, ਆਲਰੇਡੀ ਸੋਲਡ ਆਊਟ ਸ਼ੋਅ ਜਾ ਰਹੇ ਆ। ਸੋ ਇੱਥੇ ਕੱਲ੍ਹ ਨੂੰ 3:30 ਵਜੇ ਵੀ ਸ਼ੋਅ ਆ, ਫਿਰ 6:30 ਵਜੇ ਸ਼ੋਅ ਆ। ਜਿਉਂ-ਜਿਉਂ ਸ਼ੋਅ ਵਧਣਗੇ ਫਿਰ ਅਸੀਂ ਨਾਲ ਦੀ ਨਾਲ ਅਪਡੇਟ ਕਰਦੇ ਰਹਾਂਗੇ ਜੀ।
ਧੰਨਵਾਦ।
ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। Thank you very much, thank you.
ਸੋ ਹਾਂਜੀ ਬਾਈ ਜੀ, ਜਗਾ ਜੀ ਕਿਵੇਂ ਹੋ?
ਬਹੁਤ ਵਧੀਆ। ਔਰ ਸਭ ਤੋਂ ਪਹਿਲਾਂ ਤਾਂ ਅੱਜ ਮੈਂ Mansooba ਫਿਲਮ ਦੇਖ ਕੇ ਆਏ ਹਾਂ, ਅੱਜ ਤਾਂ ਗੱਲਬਾਤ ਇਹੀ ਬਣਦੀ ਹੈ ਕਿਉਂਕਿ ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ ਰਹਿਣੀ ਚਾਹੀਦੀ ਹੈ। ਔਰ ਖਾਸ ਕਰਕੇ ਜਿਹੜਾ ਪਿਓ ਪੁੱਤ ਦਾ ਰਿਸ਼ਤਾ ਹੁੰਦਾ, ਉਹਦੇ ਵਿੱਚ ਤੁਸੀਂ ਵੀ ਭਾਵੁਕ ਹੋ ਗਏ ਹੋਵੋਗੇ ਕਈ ਥਾਵਾਂ 'ਤੇ ਕਿ ਇੱਕ ਬਾਪ ਆ ਜਿਹੜਾ ਉਹ ਬੇਟੇ ਦਾ ਰੋਲ ਮਾਡਲ ਹੁੰਦਾ, ਜੋ ਉਹਨੇ ਬੀਜਣਾ ਉਹੀ ਵੱਢਣਾ ਜ਼ਿੰਦਗੀ ਦੇ ਵਿੱਚ। ਅਤੇ ਇਹਦੇ ਵਿੱਚ ਇਹੀ ਦੇਖਿਆ ਗਿਆ। ਤਾਂ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ ਕਿ ਜੇ ਅਸੀਂ ਸਾਰੀ ਸਟੋਰੀ ਤੁਹਾਨੂੰ ਦੱਸਤੀ ਤਾਂ ਐਕਸਾਈਟਮੈਂਟ ਨਹੀਂ ਰਹਿਣੀ, ਪਰ ਤੁਸੀਂ ਆਓ ਅਤੇ ਜ਼ਿੰਦਗੀ ਦੇ ਨਾਲ ਜੁੜੋਗੇ ਔਰ ਜ਼ਿੰਦਗੀ ਜਿੰਦਾਬਾਦ।
ਧੰਨਵਾਦ, thank you.
Thank you.
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ Mansooba ਮੂਵੀ ਆ, ਹਰ ਇੱਕ ਦੇ ਜਿਹੜੇ ਆਪਣੇ ਆਪਣੇ ਵਿਊਜ਼ ਨੇ ਔਰ ਸਭ ਨੇ ਇੱਕੋ ਹੀ ਗੱਲ ਕਹੀ ਆ ਵੀ ਜੇ ਜ਼ਿੰਦਗੀ ਦੇ ਵਿੱਚ ਅਸੀਂ ਕਿਤੇ ਨਿਰਾਸ਼ ਹੋ ਚੁੱਕੇ ਹਾਂ ਔਰ ਜ਼ਿੰਦਗੀ ਦੇ ਵਿੱਚ ਅਸੀਂ ਕਿਤੇ ਢਹਿ ਢੇਰੀ ਹੋ ਕੇ ਆਪਾਂ ਬੈਠ ਚੁੱਕੇ ਹਾਂ, ਉਸ ਨੂੰ ਖੜ੍ਹੇ ਕਰਨ ਲਈ, ਉਸ ਨੂੰ ਇੱਕ ਬੂਸਟ ਦੇਣ ਲਈ ਇਹ ਮੂਵੀ ਬਣੀ ਆ। ਔਰ ਆਪਣੇ ਪਰਿਵਾਰ ਦੇ ਨਾਲ ਆਓ ਔਰ ਪਰਿਵਾਰ ਔਰ ਬੱਚਿਆਂ ਦੇ ਨਾਲ ਆਓ ਤਾਂ ਕਿ ਉਹਨਾਂ ਨੂੰ ਦੇਖ ਕੇ ਇੱਕ ਮੋਟੀਵੇਸ਼ਨ ਮਿਲ ਸਕੇ, ਤਾਂ ਕਿ ਜਿਹੜਾ ਜ਼ਿੰਦਗੀ ਦੇ ਵਿੱਚ ਜੇ ਅਸੀਂ ਕੁਛ ਛੱਡਤਾ ਜਾਂ ਅਸੀਂ ਕੁਛ ਭੁੱਲ ਗਏ ਹਾਂ, ਉਹਨੂੰ ਦੁਬਾਰਾ ਤੋਂ ਅਸੀਂ ਉੱਠ ਕੇ ਜਿਹੜਾ ਮੁੜ ਸੁਰਜੀਤ ਹੋਈਏ, ਤਾਂ ਕਿ ਅਸੀਂ ਜਿਹੜੀ ਜ਼ਿੰਦਗੀ ਨੂੰ ਜ਼ਿੰਦਾਬਾਦ ਕਹੀਏ। ਸੋ ਕੈਮਰਾਮੈਨ ਅਨਮੋਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਟੋਰਾਂਟੋ, ਕੈਨੇਡਾ।